ਜਿੰਨਾ ਡੇਰੇਦਾਰਾਂ ਨੂੰ ਸਾਡੇ ਕਥਾਵਾਚਕਾਂ, ਕੀਰਤਨੀਆਂ, ਰਾਗੀਆਂ, ਢਾਡੀਆਂ, ਗ੍ਰੰਥੀਆਂ ਨੇ ਅਸੀਂ ਪ੍ਰਮੋਟ ਕੀਤਾ ਹੈ ਨਾ, ਜੇ ਅਸੀਂ ਨਾ ਜਾਂਦੇ ਤੇ ਡੇਰੇ ਪ੍ਰਮੋਟ ਨਹੀਂ ਸੀ ਹੋਣੇ। ਲੋਕੀ ਕਹਿੰਦੇ ਜੀ ਫਲਾਣੇ ਸਾਹਿਬ ਦਾ ਹੈੱਡ ਗ੍ਰੰਥੀ ਸਾਹਿਬ ਉੱਥੇ ਬੈਠਾ ਹੈ, ਗਲਤ ਕਿਸ ਤਰ੍ਹਾਂ ਹੋਊਗਾ? ਖਾਲਸਾ ਜੀ, ਤੁਸੀਂ ਕਿਉਂ ਰੌਲਾ ਪਾਈ ਜਾਂਦੇ? ਫਲਾਣੇ ਥਾਂ ਦਾ ਹੈੱਡ ਗ੍ਰੰਥੀ, ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਉੱਥੇ ਆਏ ਨੇ। ਗੁਰੂ ਨੂੰ ਫੜੋ, ਗੁਰੂ ਕੀ ਕਹਿੰਦਾ ਹੈ? ਗੁਰੂ ਕਹਿੰਦਾ ਗੁਰ ਬਿਨ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਜਿੱਥੇ ਪ੍ਰਕਾਸ਼ ਹੈ, ਉੱਥੇ ਆਓਗੇ ਤੇ ਕੋਈ ਉਲਾਮਾ ਨਹੀਂ। ਕਿਸੇ ਦੂਸਰੇ ਦੇ ਘਰ 'ਚ ਜਾਓਗੇ ਤੇ ਉਲਾਮੇ ਮਿਲਣਗੇ। ਤੇ ਕੌਮ ਦੀ ਆਹ ਹਾਲਤ ਅੱਜ ਹੋਈ, ਇਹਨਾਂ ਡੇਰੇਦਾਰਾਂ ਸਾਰਿਆਂ ਨੇ ਰਲ ਕੇ ਉੱਤੇ ਸਮਝੌਤਾ ਕਰ ਲਿਆ। ਹੁਣ ਤੁਸੀਂ ਇੰਨੇ ਕੁ ਰਹਿ ਗਏ, ਥੋਰੇ ਜਲ ਮਾਛਲੀ। ਚੰਗੀ ਸੋਚ ਵਾਲੇ ਲੋਕ ਇਸ ਤਰ੍ਹਾਂ ਰਹਿ ਗਏ ਜਿਸ ਤਰ੍ਹਾਂ ਥੋੜ੍ਹੀ ਜਿਹੀ ਛਪੜੀ ਦੇ ਵਿੱਚ ਮੱਛੀ ਰਹਿ ਜਾਂਦੀ, ਚਾਰ ਚੁਫੇਰੇ ਸ਼ਿਕਾਰੀ ਹੁੰਦਾ ਹੈ, ਭੱਜੂ ਕਿੱਧਰ? ਇਹ ਅੱਜ ਉਸ ਸੋਚ ਦੀ ਹਾਲਤ ਆ ਜਿਹੜੀ ਸੋਚ ਅਕਾਲ ਪੁਰਖ ਨੂੰ ਸਮਰਪਿਤ ਸੀ, ਜਿਹੜੀ ਸੋਚ ਕਹਿੰਦੀ ਸੀ ਰਾਜ ਕਰੇਗਾ, ਉਸ ਸੋਚ ਨੂੰ ਇਹਨਾਂ ਨੇ ਘੇਰਾ ਪਾ ਲਿਆ ਹੈ। ਆਖੋ ਵਾਹਿਗੁਰੂ।